ਸਰ, ਸਰ, ਠੀਕ ਹੈ ਸਰ। ਭੇਜਦਾ ਸਰ।
ਬਿਲਕੁਲ, ਪਟਿਆਲਾ ਪੁਲਿਸ ਨੂੰ ਸਲਾਮ, ਜੋ ਕਿ ਪਿਛਲੇ ਦਿਨੀ ਨਾਭਾ ਦੇ ਵਿੱਚ ਇੱਕ ਕਤਲ ਕੀਤਾ ਗਿਆ ਸੀ ਕਾਂਸਟੇਬਲ ਅਮਨਦੀਪ ਸਿੰਘ ਦਾ, ਉਸ ਨੂੰ ਲੈ ਕੇ 36 ਘੰਟਿਆਂ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। SSP ਪਟਿਆਲਾ ਵੱਲੋਂ ਇੱਕ ਟੀਮ ਦਾ ਗਠਨ ਕੀਤਾ ਗਿਆ ਤੇ 36 ਘੰਟਿਆਂ ਦੇ ਵਿੱਚ ਉਹ ਵਿਅਕਤੀ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਨੇ ਉਸ ਮਰਡਰ ਨੂੰ ਅੰਜਾਮ ਦਿੱਤਾ ਸੀ। ਗੱਲਬਾਤ ਕਰਾਂਗੇ, ਪ੍ਰੈਸ ਕਾਨਫਰੰਸ ਵੀ ਹੋਈ ਹੈ ਪਟਿਆਲਾ ਦੇ ਵਿੱਚ SSP ਪਟਿਆਲਾ ਵਰੁਣ ਸ਼ਰਮਾ ਦੇ ਨਾਲ। ਸਰ, ਬਹੁਤ ਵੱਡੀ ਕਾਮਯਾਬੀ ਹੈ ਪਟਿਆਲਾ ਪੁਲਿਸ ਦੀ, 36 ਘੰਟਿਆਂ ਦੇ ਵਿੱਚ ਉਹ ਮੁਲਜ਼ਮ ਗ੍ਰਿਫਤਾਰ ਕਰ ਲਏ ਜਿਨ੍ਹਾਂ ਨੇ ਇੱਕ ਨੌਜਵਾਨ ਦਾ ਕਤਲ ਕੀਤਾ, ਉਹ ਵੀ ਪੁਲਿਸ ਮੁਲਾਜ਼ਮ ਦਾ।
ਦੇਖੋ, ਬੜੀ ਮੰਦਭਾਗੀ ਇਹ ਘਟਨਾ ਸੀਗੀ। 25 ਜਨਵਰੀ ਦੀ ਦੇਰ ਸ਼ਾਮ ਨੂੰ ਮ੍ਰਿਤਕ ਹੈੱਡ ਕਾਂਸਟੇਬਲ ਅਮਨਦੀਪ ਸਿੰਘ ਤੇ ਉਹਨਾਂ ਦੇ ਬ੍ਰਦਰ ਜਿਹੜੇ ਨਵਦੀਪ ਸਿੰਘ ਆ, ਉਹ ਸੈਂਡਵਿਚ ਤੇ ਬਰਗਰ ਵਗੈਰਾ ਖਾਣ ਇੱਕ ਛੋਟੀ ਜਿਹੀ ਦੁਕਾਨ ਤੇ ਗਏ ਸੀ। ਉੱਥੇ ਉਹ ਸੈਂਡਵਿਚ ਦੇ ਪੇਮੈਂਟ ਨੂੰ ਲੈ ਕੇ, ਇਹ ਸਿਵਲ ਡਰੈਸ 'ਚ ਸੀਗੇ, ਇਹਨਾਂ ਦੀ ਰਿੱਕੀ ਨਾਮ ਦੇ ਇੱਕ ਮੁੰਡੇ ਨਾਲ ਬਹਿਸ ਸ਼ੁਰੂ ਹੁੰਦੀ ਹੈ ਤੇ ਬਹਿਸ ਦੌਰਾਨ ਤਲਖੀ ਇੰਨੀ ਵੱਧ ਜਾਂਦੀ ਹੈ ਕਿ ਉਹ ਰਿੱਕੀ ਆਪਣੇ ਪੰਜ ਛੇ ਸਾਥੀਆਂ ਨੂੰ ਬੁਲਾ ਕੇ ਤੇ ਇਹਨਾਂ ਨੂੰ ਘੇਰਾ ਪਾ ਕੇ ਕੁੱਟਦੇ ਆ ਤੇ ਚਾਕੂ ਦੇ ਦੋ ਵਾਰ ਕੀਤੇ ਜਾਂਦੇ ਆ ਤੇ ਇਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਮੀਡੀਏਟਲੀ, ਜਿਵੇਂ ਕਿ ਮਾਨਯੋਗ CM ਪੰਜਾਬ ਤੇ ਮਾਨਯੋਗ DGP Punjab ਦਾ ਕਲੀਅਰ ਮੈਸੇਜ ਆ ਕਿ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਉਹ ਲਗਾਤਾਰ ਜਾਰੀ ਰਹੂਗਾ। ਸੋ ਇਮੀਡੀਏਟਲੀ ਸਾਰੀ ਆਪਰੇਸ਼ਨਲ ਟੀਮਾਂ ਜ਼ਿਲ੍ਹੇ ਦੀਆਂ ਇਹਨਾਂ ਕਾਤਲਾਂ ਦੇ ਮਗਰ ਪੈ ਜਾਂਦੀਆਂ ਨੇ। 24 ਘੰਟੇ ਦੇ ਅੰਦਰ ਅਸੀਂ ਦੋ ਅਰੈਸਟਾਂ ਤੇ 36 ਘੰਟੇ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ 6 ਦੋਸ਼ੀ ਜਿਹੜੇ ਆ ਉਹ ਅਸੀਂ ਕਾਬੂ ਕਰ ਲਏ ਆ। ਇਹਨਾਂ ਚੋਂ ਦੋ ਜਿਹੜੇ ਆ ਉਹ ਨਾਬਾਲਿਗ ਵੀ ਨੇ।
ਸਰ, ਜਦੋਂ ਇਹ ਵਾਰਦਾਤ ਹੁੰਦੀ ਹੈ ਉਦੋਂ ਕੋਈ CCTV footage ਕੋਈ ਸਾਹਮਣੇ ਆਈ ਹੈ? ਗਲੀ ਦੇ ਬਾਹਰ ਹੁੰਦੀ ਹੈ, ਦੁਕਾਨ ਦੇ ਅੰਦਰ ਹੁੰਦੀ ਹੈ?
ਦੇਖੋ, ਇਹ ਦੁਕਾਨ ਦੇ ਅੰਦਰ ਖੜ ਕੇ ਜਦੋਂ ਇਹਨਾਂ ਦਾ ਗੁੱਥਮ ਗੁੱਥੀ ਸ਼ੁਰੂ ਹੁੰਦੇ ਆ ਤੇ ਗਲੀ ਦੇ ਬਾਹਰ ਤੱਕ ਵੀ ਆ ਜਾਂਦੇ ਆ, ਪਰੰਤੂ ਇਮੀਡੀਏਟਲੀ ਕਿਉਂਕਿ ਸਾਡਾ ਆਪਣਾ ਮੁਲਾਜ਼ਮ ਸੀ, ਅਸੀਂ ਆਪਣੇ ਹਰੇਕ ਮੁਲਾਜ਼ਮ ਨੂੰ ਆਪਣੇ ਪਰਿਵਾਰ ਦਾ ਹਿੱਸਾ ਵੀ ਸਮਝਦੇ ਹਾਂ, ਪਰ ਮੁਲਾਜ਼ਮ ਹੋਵੇ ਜਾਂ ਆਮ ਨਾਗਰਿਕ ਹੋਵੇ, ਮੈਸੇਜ ਬਿਲਕੁਲ ਕਲੀਅਰ ਆ ਕਿ ਜੇਕਰ ਕੋਈ ਵੀ ਕ੍ਰਿਮੀਨਲ ਇਹ ਸੋਚਦਾ ਆ ਕਿ ਕਿਸੇ ਸੰਗੀਨ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕੂਗਾ, ਤੇ ਉਹ ਆਪਣੀ ਇਹ ਗਲਤਫਹਿਮੀ ਜਿਹੜੀ ਆਪਣੇ ਮਨ ਚੋਂ ਕੱਢ ਦੇਵੇ।
ਬਿਲਕੁਲ ਸਰ, ਜਿਹੜੇ 6 ਆਰੋਪੀ ਨੇ ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮੁਕੱਦਮੇ, ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਕੋਈ ਪਹਿਲਾਂ ਕੋਈ ਮਰਡਰ ਵਗੈਰਾ ਕੀਤੇ ਨੇ?
ਦੇਖੋ, ਮਰਡਰ ਤੇ ਨਹੀਂ, ਬਟ ਇਹ ਚਾਰ ਜਿਹੜੇ ਇਹਨਾਂ ਚੋਂ ਦੋਸ਼ੀ ਨੇ, ਉਹਨਾਂ ਦੇ ਉੱਪਰ ਚੋਰੀ ਵਗੈਰਾ ਦੇ ਕੁਝ ਛੋਟੇ ਮੁਕੱਦਮੇ ਹੋਰ ਦਰਜ ਨੇ ਤੇ ਦੋ ਇਹਨਾਂ ਚੋਂ ਨਾਬਾਲਿਗ ਸੀਗੇ ਜਿਨ੍ਹਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਦਰਜ ਹੈਗਾ।
ਕੋਰਟ ਵਿੱਚ ਪੇਸ਼ ਕੀਤਾ ਗਿਆ ਕੋਈ ਰਿਮਾਂਡ ਵਗੈਰਾ?
ਹਾਂਜੀ, ਇਹਨਾਂ ਦਾ 3 ਦਿਨੀ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਹੋਰ ਵੀ ਅੱਗੇ ਡੂੰਘਾਈ ਨਾਲ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਹਾਂ ਬਿਲਕੁਲ, ਅਦਾਲਤ ਦੇ ਵਿੱਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਰਿਮਾਂਡ ਦੇ ਦੌਰਾਨ ਹੋਰ ਵੀ ਕਈ ਖੁਲਾਸੇ ਨੇ ਜਿਹੜੇ ਉਹ ਸਾਹਮਣੇ ਆ ਸਕਦੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।